ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਟਿਸਟਾ ਬ੍ਰਾਂਡ ਦੇ ਸੂਟ ਲੈ ਕੇ ਆਏ ਜੀ। ਸਾਰੇ ਸੂਟ ਟਿਸਟਾ ਬ੍ਰਾਂਡ ਦੇ ਹੋਣਗੇ ਤੇ ਪ੍ਰਾਈਸ ਵੀ ਅਲੱਗ-ਅਲੱਗ ਹੈ, ਘੱਟ ਪ੍ਰਾਈਸ ਦੇ ਵਿੱਚ ਵੀ, ਵੱਧ ਪ੍ਰਾਈਸ ਦੇ ਵਿੱਚ ਵੀ, ਉਹ ਤੁਹਾਨੂੰ ਨਾਲ ਦੀ ਨਾਲ ਦੱਸੀ ਜਾਵਾਂਗੇ। ਤੇ ਬਾਕੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ। 9:15 ਤੇ 9:30 ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰੀ ਦੇਖਿਆ ਹੈ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ। ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ ਜੀ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਕੋਰੀਅਰ ਚਾਰਜਿਸ ਅਲੱਗ ਤੋਂ ਹੋਣਗੇ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਜਦੋਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ, ਪਹਿਲਾਂ ਹੀ ਆਪਣਾ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਤੇ ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਸਿੰਗ ਕਰਨੀ ਹੈ, ਜਦ ਮਰਜ਼ੀ ਮੰਡੇ ਟੂ ਸੈਟਰਡੇ ਤੁਸੀਂ ਸ਼ਾਪ ਤੇ ਆ ਸਕਦੇ ਹੋ, ਸੰਡੇ ਸਾਡਾ ਕਲੋਜ਼ ਹੁੰਦਾ। ਤੇ ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਚੱਲਦੀ ਵੀਡੀਓ ਦੇ ਵਿੱਚੋਂ ਸੂਟ ਦੀ ਫੋਟੋ ਨਹੀਂ ਲੈਣੀ ਆਉਂਦੀ, ਤਾਂ ਆਪਾਂ ਹਰੇਕ ਸੂਟ ਦੇ ਉੱਪਰ ਨੰਬਰ ਪਾਇਆ ਹੁੰਦਾ, ਜਿਵੇਂ 1, 2, 3 ਸਾਰਾ, ਜਿਵੇਂ 1, 2, 3 ਕਰਕੇ ਹਰੇਕ ਸੂਟ ਦੇ ਜਿਹੜਾ ਪਹਿਲਾ ਸੂਟ ਹੁੰਦਾ ਤੇ 1 ਨੰਬਰ, ਦੂਜੇ ਵਾਲੇ ਤੇ 2 ਨੰਬਰ, ਐਵੇਂ ਨੰਬਰਿੰਗ ਕੀਤੀ ਹੁੰਦੀ ਹੈ ਜੀ ਸੂਟਾਂ ਦੀ। ਜਿਹੜਾ ਸੂਟ ਤੁਹਾਨੂੰ ਪਸੰਦ ਹੁੰਦਾ, ਉਹਦਾ ਨੰਬਰ ਦੇਖ ਕੇ ਤੁਸੀਂ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ, ਪਰ ਪੇਮੈਂਟ ਤੁਹਾਨੂੰ ਆਨਲਾਈਨ ਹੀ ਕਰਾਉਣੀ ਪੈਣੀ ਹੈ ਜੀ ਸੂਟ ਦੀ। ਜੇ ਬਾਕੀ ਸ਼ਾਪ ਤੇ ਜੇ ਦੇਖ ਕੇ ਕੋਈ ਕੱਪੜਾ ਲੈਂਦੇ ਹੋ ਤੁਸੀਂ, ਉਹ ਕੈਸ਼ ਪੇਮੈਂਟ ਕਰਕੇ ਲੈ ਸਕਦੇ ਹੋ, ਪਰ ਜਿਹੜਾ ਵੀਡੀਓ ਦੇ ਵਿੱਚੋਂ ਸੂਟ ਲਓਗੇ ਤਾਂ ਉਹਦੀ ਪੇਮੈਂਟ ਤੁਹਾਨੂੰ ਆਨਲਾਈਨ ਹੀ ਕਰਨੀ ਪੈਣੀ ਹੈ ਜੀ। ਤੇ ਬੜੀ ਪਿਆਰੀ ਕਲੈਕਸ਼ਨ ਦੇ ਨਾਲ ਸ਼ੁਰੂ ਕਰਦੇ ਹਾਂ ਅੱਜ ਦਾ ਪਹਿਲਾ ਆਪਣਾ ਟਿਸਟਾ ਬ੍ਰਾਂਡ ਦਾ ਸੂਟ। ਇਹ ਦੇਖੋ, ਸਕਿਨ ਕਲਰ ਦੇ ਵਿੱਚ ਹੈ ਜੀ ਸੂਟ, ਬਹੁਤ ਪਿਆਰੀ ਪ੍ਰਿੰਟਿੰਗ ਦੇ ਵਿੱਚ। ਪ੍ਰਿੰਟ ਦੇਖੋ ਪਹਿਲਾਂ ਤਾਂ ਸੂਟ ਦਾ ਕਿੰਨਾ ਪਿਆਰਾ। ਕਿਸੇ ਵੀ ਸੂਟ ਨੂੰ, ਅੱਜ ਜਿੰਨੇ ਸੂਟ ਦਿਖਾਵਾਂਗੇ, ਕਿਸੇ ਵੀ ਸੂਟ ਨੂੰ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ ਸੂਟ ਬਣਨਗੇ ਸਾਰੇ, ਕੋਈ ਲਾਈਨਿੰਗ ਨਹੀਂ ਲੱਗਣੀ ਜੀ। ਬਹੁਤ ਸੋਹਣਾ ਸਕਿਨ ਕਲਰ ਦੇ ਵਿੱਚ ਸੂਟ ਹੈ, ਪ੍ਰਿੰਟਿੰਗ ਹੀ ਸੂਟ ਦੀ ਜ਼ਬਰਦਸਤ ਹੈ, ਬਹੁਤ ਜ਼ਿਆਦਾ। ਬਿਲਕੁਲ ਸੌਫਟ ਦੇ ਵਿੱਚ, ਬਹੁਤ ਸੌਫਟ ਦੇ ਵਿੱਚ ਫੈਬਰਿਕ ਹੈ। ਟਿਸਟਾ ਬ੍ਰਾਂਡ ਦਾ ਫੈਬਰਿਕ ਹੈ ਜੀ। ਕੰਨੀ ਤੇ ਹਮੇਸ਼ਾ ਕੋਈ ਵੀ ਬ੍ਰਾਂਡ ਹੋਵੇ ਮੈਂਸ਼ਨ ਹੁੰਦਾ। ਦੇਖੋ, ਟਿਸਟਾ ਬ੍ਰਾਂਡ ਦਾ ਸੂਟ ਹੈ, ਬਹੁਤ ਸੌਫਟ ਦੇ ਵਿੱਚ ਪ੍ਰਿੰਟ ਹੈਗਾ। ਇਹ ਗਾਜਰੀ ਜਿਹਾ ਰੰਗ ਹੈ, ਵਿੱਚ ਬੜਾ ਸੋਹਣਾ ਰੈੱਡ ਗਾਜਰੀ ਜਿਹਾ ਕਲਰ ਹੈ ਤੇ ਕੋਈ ਸੀ ਥਰੂ ਨਹੀਂ ਹੈਗਾ, ਕੋਈ ਲਾਈਨਿੰਗ ਦੀ ਲੋੜ ਨਹੀਂ, ਵਿਦਆਊਟ ਲਾਈਨਿੰਗ ਬਣਨਾ। ਤੇ ਬਹੁਤ ਪਿਆਰਾ ਪ੍ਰਿੰਟ ਦੇ ਨਾਲ ਇਹ ਆਪਣੀ ਸ਼ਰਟ ਹੋ ਗਈ ਸਕਿਨ ਕਲਰ ਦੀ ਤੇ ਇਸ ਦੇ ਨਾਲ ਹੈਗੀ ਆ ਬੜੀ ਸੋਹਣੀ ਛੋਟੀ ਬੂਟੀ ਦੇ ਵਿੱਚ ਬਾਟਮ। ਦੇਖੋ, ਉਵੇਂ ਕਲਰ ਦੇ ਵਿੱਚ ਬਰੀਕ ਬੂਟੀ ਦੇ ਵਿੱਚ ਬਾਟਮ ਹੈ ਸਕਿਨ ਕਲਰ ਦੇ ਵਿੱਚ। ਲੁੱਕ ਦੇਖੋ ਸੂਟ ਦੀ ਕਿੰਨੀ ਪਿਆਰੀ ਹੈ।
ਬਹੁਤ ਪਿਆਰੀ ਡਿਜ਼ਾਈਨਿੰਗ ਦੇ ਵਿੱਚ ਇਹ ਸੂਟ ਹੈ। ਵਿਦਆਊਟ ਦੁਪੱਟਾ ਸੂਟ ਹੈ, 1700 ਪ੍ਰਾਈਸ ਦੇ ਨਾਲ, 1700 ਪ੍ਰਾਈਸ ਹੈ ਵਾਲੇ ਸੂਟ ਦਾ। ਪ੍ਰਿੰਟ ਹੀ ਬਹੁਤ ਜ਼ਿਆਦਾ ਜ਼ਬਰਦਸਤ ਹੈ, ਬਿਲਕੁਲ ਕੋਈ ਲਾਈਨਿੰਗ ਨਹੀਂ ਲੱਗਣੀ। ਕਈ ਵਾਰ ਆਪਣੇ ਕੋਲ ਦੁਪੱਟਾ ਕੋਈ ਹੁੰਦਾ ਵੇਸਟ, ਜੇ ਦੁਪੱਟਾ ਨਹੀਂ ਵੀ ਹੈਗਾ, ਤੁਸੀਂ ਇਹਦੇ ਨਾਲ ਟਾਈ ਐਂਡ ਡਾਈ ਦੁਪੱਟਾ ਕਰਵਾ ਲਿਓ, ਬਹੁਤ ਜ਼ਿਆਦਾ ਸੋਹਣੀ ਲੁੱਕ ਆਣੀ ਹੈ। ਸਕਿਨ ਤੇ ਜੇ ਦੋ ਰੰਗ ਦਾ ਵੀ ਕਰਾ ਲਓਗੇ, ਉਹ ਵੀ ਬਹੁਤ ਸੋਹਣਾ ਲੱਗਣਾ। 1700 ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਇਹ ਪਹਿਲਾ ਸੂਟ। ਇਹ ਸੇਮ ਪ੍ਰਿੰਟ ਦੇ ਵਿੱਚ ਆਪਣੇ ਕੋਲ ਹੈਗਾ ਬਲੂ ਕਲਰ, ਸੇਮ ਪ੍ਰਿੰਟ ਦੇ ਵਿੱਚ ਹੈ ਜੀ, ਬਲੂ ਕਲਰ ਹੈ। ਪ੍ਰਿੰਟ ਦੇਖੋ ਕਿੰਨਾ ਪਿਆਰਾ, ਬਹੁਤ ਸੋਹਣੀ ਪ੍ਰਿੰਟਿੰਗ ਹੈ ਸੂਟਾਂ ਦੀ ਤੇ ਕਲਰ ਬਹੁਤ ਜ਼ਿਆਦਾ ਸੋਹਣਾ। ਇਹ ਬਲੂ ਕਲਰ ਦੇ ਵਿੱਚ ਹੈ। ਪ੍ਰਿੰਟ ਦੇਖੋ ਕਿੰਨਾ ਪਿਆਰਾ। ਸਕਿਨ ਕਲਰ ਦੇ ਵਿੱਚ ਬਲੂ ਕਲਰ ਦੇ ਫਲਾਵਰਸ ਹੈ ਤੇ ਨਾਲ ਹੈਗੀ ਹੈ ਬਰੀਕ ਬੂਟੀ ਦੇ ਵਿੱਚ ਹੀ ਬਾਟਮ। ਇਹ ਲੁੱਕ ਆਣੀ ਦੇਖੋ ਸੂਟ ਦੀ। ਵਿਦਆਊਟ ਦੁਪੱਟਾ ਸੂਟ ਹੈ, ਟਿਸਟਾ ਬ੍ਰਾਂਡ ਦਾ, 1700 ਪ੍ਰਾਈਸ ਹੈ ਜੀ, 1700 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਪ੍ਰਿੰਟਿੰਗ ਹੀ ਬਹੁਤ ਪਿਆਰੀ ਹੈ ਸੂਟ। ਇਹ ਸੇਮ ਪ੍ਰਿੰਟ ਦੇ ਵਿੱਚ ਹੈਗਾ ਆਪਣੇ ਕੋਲ ਮਜੈਂਟਾ ਕਲਰ। ਜਿਹੜਾ ਬੇਸ ਹੈ ਜੀ ਸੂਟ ਦਾ, ਉਹ ਸਕਿਨ ਕਲਰ ਹੀ ਰਹਿਣਾ, ਬਸ ਜਿਹੜਾ ਫਲਾਵਰ ਦਾ ਕਲਰ ਹੈ, ਬਸ ਉਹ ਚੇਂਜ ਹੋ ਰਿਹਾ ਸੂਟ ਦਾ। ਇਹ ਦੇਖੋ, ਬਹੁਤ ਸੋਹਣਾ ਮਜੈਂਟਾ ਕਲਰ ਦੇ ਵਿੱਚ। ਪਹਿਲਾਂ ਮੈਂ ਤੁਹਾਨੂੰ ਰੈੱਡ ਮਰੂਨ, ਗਾਜਰੀ ਜੇ ਕਲਰ ਦੇ ਵਿੱਚ ਸੀਗੀ ਪ੍ਰਿੰਟਿੰਗ ਪਹਿਲੇ ਸੂਟ ਤੇ, ਦੂਜਾ ਬਲੂ ਕਲਰ ਦਾ ਦਿਖਾਇਆ ਤੇ ਤੀਜਾ ਸੂਟ ਇਹ ਰਾਣੀ ਕਲਰ ਦੇ ਪ੍ਰਿੰਟ ਦੇ ਨਾਲ। ਜੇ ਤੁਹਾਡੇ ਕੋਲ ਮਜੈਂਟਾ ਕਲਰ ਦਾ ਕੱਲਾ ਦੁਪੱਟਾ ਵੀ ਹੈਗਾ, ਉਹਦੇ ਨਾਲ ਵੀ ਬਹੁਤ ਸੋਹਣਾ ਬੈਸਟ ਸੂਟ ਹੈ ਜੀ। ਇਹ ਸ਼ਰਟ ਆ ਗਈ, ਬਿਲਕੁਲ ਕੋਈ ਲਾਈਨਿੰਗ ਨਹੀਂ ਲੱਗਣੀ ਤੇ ਨਾਲ ਬਰੀਕ ਬੂਟੀ ਦੇ ਵਿੱਚ ਹੈਗੀ ਹੈ ਇਸ ਦੀ ਬਾਟਮ। ਇਹ ਬਾਟਮ ਹੈ ਜੀ ਨਾਲ। ਲੁੱਕ ਦੇਖੋ ਸੂਟ ਦੀ ਕਿੰਨੀ ਪਿਆਰੀ ਹੈ। 1700 ਪ੍ਰਾਈਸ ਹੈ, 1700 ਪ੍ਰਾਈਸ ਦੇ ਨਾਲ। ਇਹ ਤਿੰਨ ਸੂਟ ਦਿਖਾਏ ਆ ਤੁਹਾਨੂੰ 1700 ਪ੍ਰਾਈਸ ਦੇ ਨਾਲ। ਤੇ ਨੈਕਸਟ ਸੂਟ ਆ ਗਏ ਹੁਣ ਆਪਣੇ। ਇਹ ਦੇਖੋ, ਬਲੈਕ ਤੇ ਕਰੀਮ ਤੇ ਬਲੈਕ ਦਾ ਕੰਟਰਾਸਟ ਦੇਖੋ ਕਿੰਨਾ ਪਿਆਰਾ। ਟਿਸਟਾ ਬ੍ਰਾਂਡ ਦੀ ਉਹ ਸ਼ਰਟ ਹੈ, ਟਿਸਟਾ ਬ੍ਰਾਂਡ ਦੀ ਉਹ ਬਾਟਮ ਹੈ ਜੀ ਨਾਲ ਮੈਚਿੰਗ। ਕੋਈ ਲਾਈਨਿੰਗ ਨਹੀਂ ਲੱਗਣੀ ਹੈਗੀ ਸੂਟ ਨੂੰ, ਵਿਦਆਊਟ ਲਾਈਨਿੰਗ ਬਣਨਾ। ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ, ਕੋਈ ਸੀ ਥਰੂ ਨਹੀਂ ਹੈਗਾ, ਬਹੁਤ ਸੌਫਟ ਦੇ ਵਿੱਚ ਸ਼ਰਟ ਹੈ। ਕਰੀਮ ਬੇਸ ਹੈ ਸੂਟ ਦਾ ਤੇ ਬਲੈਕ ਪ੍ਰਿੰਟਿੰਗ ਦੇ ਵਿੱਚ। ਪ੍ਰਿੰਟ ਦੇਖੋ ਕਿੰਨਾ ਪਿਆਰਾ, ਬਹੁਤ ਸੋਹਣਾ। ਤੇ ਨਾਲ ਹੈਗੀ ਹੈ ਬਲੈਕ ਕਲਰ ਦੀ ਉਹ ਬਾਟਮ ਹੈ ਜੀ ਨਾਲ, ਬਲੈਕ ਕਲਰ ਦੀ ਬਾਟਮ ਹੈ ਸੂਟ ਦੇ ਨਾਲ।
ਜੇ ਤੁਹਾਡੇ ਕੋਲ ਬਲੈਕ ਦੁਪੱਟਾ ਜਾਂ ਸਕਿਨ ਕਰੀਮ ਦੁਪੱਟਾ ਹੈ, ਬਹੁਤ ਸੋਹਣਾ ਬਣਦਾ ਹੈ ਜੀ ਇਹ ਸੂਟ। ਜਾਂ ਇਹਨੂੰ ਕੰਟਰਾਸਟ ਵੀ ਤੁਸੀਂ ਬਣਾ ਸਕਦੇ ਹੋ ਰੈੱਡ ਕਲਰ ਦਾ, ਇਹਦੇ ਤੇ ਹਲਕਾ ਫੁਲਕੀ ਡਿਜ਼ਾਈਨਿੰਗ ਰੈੱਡ ਦੀ ਕਰਾ ਕੇ ਰੈੱਡ ਕਲਰ ਦਾ ਵੀ ਤੁਸੀਂ ਦੁਪੱਟਾ ਲੈ ਸਕਦੇ ਹੋ ਜੀ ਇਹਦੇ ਨਾਲ। ਦੇਖੋ ਕਿੰਨੀ ਪਿਆਰੀ ਡਿਜ਼ਾਈਨਿੰਗ ਹੈ। ਤੇ 1500 ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ, 1500 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹ ਮੈਚਿੰਗ ਸੂਟ ਹੈ ਜੀ 1500 ਦਾ। ਤੇ ਨੈਕਸਟ ਹੁਣ ਸ਼ੁਰੂ ਕਰਦੇ ਹਾਂ ਆਪਾਂ ਆਲ ਓਵਰ ਸੂਟ ਸ਼ੁਰੂ ਕਰਾਂਗੇ। ਇਹ ਵੀ 1500 ਪ੍ਰਾਈਸ ਦੇ ਨਾਲ ਹੈ, ਪਰ ਆਲ ਓਵਰ ਸੂਟ ਹੈ ਜੀ। ਹੈ ਹੋਣਗੇ ਅੱਜ ਦੇ ਸਾਰੇ ਸੂਟ ਜਿਹੜੇ ਟਿਸਟਾ ਬ੍ਰਾਂਡ ਦੇ ਹੋਣਗੇ। ਟੋਟਲੀ ਸਾਰੀ ਵੀਡੀਓ ਹੀ ਟਿਸਟਾ ਬ੍ਰਾਂਡ ਦੀ ਹੈ ਜੀ। ਇਹ ਦੇਖੋ ਕਿੰਨਾ ਪਿਆਰਾ ਯੈਲੋ ਕਲਰ ਦੇ ਵਿੱਚ ਹੈ, ਥੋੜਾ ਮਸਟਰਡ ਟੋਨ ਦੇ ਵਿੱਚ ਯੈਲੋ ਕਲਰ ਹੈ। ਪ੍ਰਿੰਟ ਦੇਖੋ ਸੂਟ ਦਾ ਕਿੰਨਾ ਪਿਆਰਾ ਹੈ, ਬਹੁਤ ਸੌਫਟ ਕਾਟਨ ਹੈ, ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਦੁਪੱਟਾ ਸੂਟ ਹੈ ਟਿਸਟਾ ਬ੍ਰਾਂਡ ਦਾ। 1500 ਪ੍ਰਾਈਸ ਹੈ ਜੀ ਸੂਟ ਦਾ। ਇਹ ਆਲ ਓਵਰ ਸੂਟ ਹੈ, ਪੂਰੇ 5 ਮੀਟਰ ਦੀ ਕੱਟ ਰਹਿਣੀ ਹੈ ਸੂਟ ਦੀ, ਪੂਰੇ 5 ਮੀਟਰ ਦੀ ਕੱਟ ਰਹੂਗੀ 1500 ਪ੍ਰਾਈਸ ਦੇ ਨਾਲ। ਤੇ ਨੈਕਸਟ ਆ ਗਿਆ, ਦੇਖੋ ਕਿੰਨਾ ਪਿਆਰਾ ਲਾਈਟ ਜਿਹਾ ਗ੍ਰੀਨ ਕਲਰ ਹੈ, ਇਹ ਵੀ ਆਲ ਓਵਰ ਦੇ ਵਿੱਚ ਹੈ ਜੀ। ਆਲ ਓਵਰ ਸੂਟ ਹੈ 5 ਮੀਟਰ ਦੀ ਕੱਟ ਦੇ ਨਾਲ, ਵਿਦਆਊਟ ਦੁਪੱਟਾ, ਵਿਦਆਊਟ ਲਾਈਨਿੰਗ ਬਣਨਾ। ਇਹ ਦੇਖੋ, ਇਹ ਸੂਟ ਨਾਲ ਚਾਹੇ ਤੁਸੀਂ ਗ੍ਰੀਨ ਦੁਪੱਟਾ ਲੈ ਲਓ, ਚਾਹੇ ਤੁਸੀਂ ਯੈਲੋ ਕਲਰ ਦਾ ਦੁਪੱਟਾ ਵੀ ਲੈ ਸਕਦੇ ਹੋ। ਆਲ ਓਵਰ ਸੂਟ ਹੈ 1500 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ, ਦੇਖੋ ਕਿੰਨਾ ਪਿਆਰਾ ਪਰਪਲ ਜਿਹੇ ਕਲਰ ਦੇ ਵਿੱਚ ਹੈ। ਇਹ ਵੀ ਪ੍ਰਿੰਟ ਬਹੁਤ ਪਿਆਰਾ ਲੱਗਦਾ ਬਣਿਆ ਹੋਇਆ। ਟਿਸਟਾ ਬ੍ਰਾਂਡ ਦੇ ਸੂਟ ਰਹਿਣਗੇ 1500 ਪ੍ਰਾਈਸ ਦੇ ਨਾਲ। ਪ੍ਰਿੰਟਿੰਗ ਦੇਖੋ ਸੂਟ ਦੀ, ਇਹ ਲੁੱਕ ਆ ਜਾਣਾ ਦੇਖੋ, ਪੂਰਾ ਆਲ ਓਵਰ ਸੂਟ ਹੈ ਜੀ, ਪੂਰੇ 5 ਮੀਟਰ ਦੀ ਕੱਟ ਰਹਿਣੀ ਹੈ ਸੂਟ ਦੀ, 1500 ਪ੍ਰਾਈਸ ਦੇ ਨਾਲ, 1500 ਪ੍ਰਾਈਸ ਹੈ। ਇਹ ਸੇਮ ਡਿਜ਼ਾਈਨ ਦੇ ਵਿੱਚ ਹੈਗਾ ਆਪਣੇ ਕੋਲ ਮਿਲਟਰੀ ਗ੍ਰੀਨ ਕਲਰ ਸੇਮ ਦੇ ਵਿੱਚ। ਇਹਨਾਂ ਦੇ ਨਾਲ ਤੁਸੀਂ ਕੰਟਰਾਸਟ ਦੁਪੱਟਾ ਵੀ ਕਰ ਸਕਦੇ ਹੋ ਜਾਂ ਫਿਰ ਕਿੰਨਾ ਪਿਆਰਾ ਬਹੁਤ ਸੋਹਣਾ ਸੂਟ ਹੈ, 1500 ਪ੍ਰਾਈਸ ਦੇ ਨਾਲ ਰਹਿਣਗੇ, 1500 ਪ੍ਰਾਈਸ। ਨੈਕਸਟ ਆ ਗਿਆ ਸਕਿਨ ਕਲਰ ਬੇਸ ਹੈ ਤੇ ਰਸਟ ਕਲਰ ਦੇ ਫਲਾਵਰ ਦੇ ਨਾਲ ਸੂਟ ਦੀ ਲੁੱਕ ਦੇਖੋ ਕਿੰਨੀ ਪਿਆਰੀ ਹੈ। ਪੂਰੇ 5 ਮੀਟਰ ਦੀ ਕੱਟ ਹੈ ਸੂਟ ਦੀ। ਟਿਸਟਾ ਬ੍ਰਾਂਡ ਦਾ ਸੂਟ ਹੈ, ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ ਸੂਟ ਬਣਨਗੇ। ਜੇ ਤੇ ਤੁਹਾਡੇ ਕੋਲ ਔਰੇਂਜ ਕਲਰ ਜਾਂ ਰਸਟ ਕਲਰ ਦਾ ਦੁਪੱਟਾ ਹੈ ਤਾਂ ਬਹੁਤ ਬੈਸਟ ਸੂਟ ਹੈ ਜੀ ਇਹ 1500 ਪ੍ਰਾਈਸ ਦੇ ਨਾਲ। ਇਹ ਜਿੰਨੀ ਆਪਣੇ ਗਰਮੀ ਹੈ ਜੀ, ਗਰਮੀਆਂ ਦੇ ਵਿੱਚ ਸਭ ਤੋਂ ਵਧੀਆ ਸੂਟ ਰਹਿੰਦੇ, ਨਾ ਤਾਂ ਇਹਨਾਂ ਦੀ ਕੋਈ ਸ਼ਰਿੰਕੇਜ ਹੈ, ਨਾ ਕੋਈ ਕਲਰ ਨਿਕਲਣਾ, ਐਵੇਂ ਹੀ ਰਹਿਣਗੇ।
ਗ੍ਰੇ ਮਜੰਟਾ ਦੇ ਵਿੱਚ ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ। ਪੂਰੇ 5 ਮੀਟਰ ਦੀ ਕੱਟ ਹੈ, ਆਲ ਓਵਰ ਸੂਟ ਹੈ, ਵਿਦਆਊਟ ਦੁਪੱਟਾ, 1500 ਪ੍ਰਾਈਸ ਦੇ ਨਾਲ। 1500 ਪ੍ਰਾਈਸ ਹੈ ਜੀ ਇਹਨਾਂ ਸੂਟਾਂ ਦਾ। ਇਹ ਮੈਂ ਤੁਹਾਨੂੰ ਆਲ ਓਵਰ ਸੂਟ ਦਿਖਾਏ ਆ 1500 ਪ੍ਰਾਈਸ ਦੇ ਵਿੱਚ। ਨੈਕਸਟ ਡਿਜ਼ਾਈਨਿੰਗ ਸ਼ੁਰੂ ਕਰਦੇ ਹਾਂ। ਇਹ ਮੈਚਿੰਗ ਸੂਟਾਂ ਦੇ ਵਿੱਚ ਹੈਗੀ ਹੈ, ਮੈਚਿੰਗ ਸੂਟ ਰਹਿਣਾ। ਬਾਟਮ ਹੈ ਕਾਟਨ ਦੀ ਉਹ ਤੇ ਨਾਲ ਮਜੰਟਾ ਕਲਰ ਦੀ ਪ੍ਰਿੰਟਡ ਸ਼ਰਟ। ਇਹ ਵੀ ਟਿਸਟਾ ਬ੍ਰਾਂਡ ਦਾ ਸੂਟ ਹੈ ਜੀ। ਟਿਸਟਾ ਬ੍ਰਾਂਡ ਦਾ ਸੂਟ, ਮਜੰਟਾ ਕਲਰ ਦੇ ਵਿੱਚ। ਪ੍ਰਿੰਟ ਦੇਖੋ ਸੂਟ ਦਾ ਕਿੰਨਾ ਜ਼ਬਰਦਸਤ ਹੈ। ਵਿਦਆਊਟ ਦੁਪੱਟਾ ਸੂਟ, ਬਹੁਤ ਪਿਆਰੀ ਲੁੱਕ ਦੇ ਵਿੱਚ। 1200 ਪ੍ਰਾਈਸ ਹੈ ਜੀ ਸੂਟ ਦਾ। 1200 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਮੈਚਿੰਗ ਹੈ ਜੀ ਇਹ ਵਾਲਾ ਸੂਟ। ਮਜੰਟਾ ਕਲਰ ਦੀ ਬਾਟਮ ਹੈ ਇਹਦੇ ਨਾਲ, ਇਹ ਬਾਟਮ ਹੈ ਨਾਲ, ਦੇਖੋ ਕਿੰਨਾ ਪਿਆਰਾ। 1500, ਸੌਰੀ, 1200 ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ। ਇਹਦੇ ਨਾਲ ਦਾ ਹੈਗਾ ਆਪਣੇ ਕੋਲ, ਇਹ ਅਲੱਗ-ਅਲੱਗ ਪ੍ਰਿੰਟ ਰਹਿਣਗੇ। ਬਲੂ ਕਲਰ ਦੇ ਵਿੱਚ ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ। ਬਲੂ ਕਲਰ ਹੈ, ਪਿਆਰਾ, ਤੇ ਨਾਲ ਹੈਗੀ ਹੈ ਦੇਖੋ ਮੈਚਿੰਗ ਬਾਟਮ। ਇਹ ਲੁੱਕ ਆ ਜਾਣੀ ਹੈ ਸੂਟ ਦੀ। 1200 ਪ੍ਰਾਈਸ ਹੈ ਜੀ, ਮੈਚਿੰਗ ਸੂਟ ਹੈ। ਨੈਕਸਟ ਆ ਗਿਆ ਇਹਦੇ ਵਿੱਚ ਬੜਾ ਸੋਹਣਾ ਰੈੱਡ ਮਰੂਨ ਜਿਹਾ ਕਲਰ ਹੈ ਸੂਟ ਦਾ ਤੇ ਪ੍ਰਿੰਟ ਦੇਖੋ ਕਿੰਨਾ ਸੋਹਣਾ ਅੰਬੀ ਵਾਲਾ ਪ੍ਰਿੰਟ ਹੈ। ਜਿਨ੍ਹਾਂ ਨੂੰ ਫਲਾਵਰ ਪ੍ਰਿੰਟਿੰਗ ਨਹੀਂ ਜ਼ਿਆਦਾ ਪਸੰਦ, ਇਹ ਵਾਲਾ ਬਹੁਤ ਸੋਹਣਾ ਸੂਟ ਹੈ ਤੇ ਨਾਲ ਹੈ ਮੈਚਿੰਗ ਬਾਟਮ। ਇਹ ਦੇਖੋ, ਇਹ ਬਾਟਮ ਆ ਜਾਣੀ ਹੈ। 1200 ਪ੍ਰਾਈਸ ਦੇ ਨਾਲ ਵਿਦਆਊਟ ਦੁਪੱਟਾ ਸੂਟ ਹੈ ਜੀ। ਟਿਸਟਾ ਬ੍ਰਾਂਡ ਦਾ ਹੀ ਸੂਟ ਹੈ ਇਹ। ਇਹਦੇ ਵਿੱਚ ਨੈਕਸਟ ਆ ਗਿਆ, ਇਹ ਵੀ ਮੈਚਿੰਗ ਹੈ ਸੂਟ। ਇੱਥੇ ਤੋਂ ਤੁਸੀਂ ਮੈਚਿੰਗ ਦੇਖ ਸਕਦੇ ਹੋ। ਬੜਾ ਸੋਹਣਾ ਪਿੰਕ ਪਿਆਜੀ ਕਲਰ ਹੈ, ਜਿਵੇਂ ਦਾ ਇਹ ਕਲਰ ਹੈ, ਵਿੱਚ ਲਾਈਟ ਕਲਰ ਦੀ ਆਪਾਂ ਬਾਟਮ ਹੈ ਜੀ ਨਾਲ। ਇਹ ਲੁੱਕ ਆ ਜਾਣੀ ਦੇਖੋ ਸੂਟ ਦਾ। ਪ੍ਰਿੰਟ ਦੇਖੋ ਕਿੰਨਾ ਪਿਆਰਾ। 1200 ਪ੍ਰਾਈਸ ਹੈ, 1200 ਪ੍ਰਾਈਸ ਦੇ ਨਾਲ ਮੈਚਿੰਗ ਸੂਟ ਹੈ ਜੀ ਟਿਸਟਾ ਬ੍ਰਾਂਡ ਦੇ। ਨੈਕਸਟ ਆ ਗਿਆ, ਦੇਖੋ ਕਿੰਨਾ ਪਿਆਰਾ ਸਰਦਾਰੀ ਸੂਟ ਹੈ ਜੀ ਇਹ, ਬੜਾ ਸੋਹਣਾ। ਜਿਵੇਂ ਆਪਣੀ ਏਜ ਦੇ ਅਕੋਰਡਿੰਗ ਤੁਸੀਂ ਸੋਚ ਕੇ ਕੋਈ ਕਲਰ ਪਾਣਾ ਸੂਟ ਦਾ। ਇੱਕ ਤਾਂ ਪ੍ਰਿੰਟ ਦੇਖੋ ਕਿੰਨਾ ਸੋਹਣਾ, ਬਹੁਤ ਸੋਹਣੀ ਪ੍ਰਿੰਟਿੰਗ ਹੈ ਜੀ ਸੂਟ ਦੀ ਤੇ ਨਾਲ ਮੈਚਿੰਗ ਬਾਟਮ। ਇਹ ਆ ਗਈ ਇਸ ਦੀ ਬਾਟਮ। ਸੂਟ 1200 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ light yellow colour, light lemon ਜਿਹਾ ਕਲਰ ਹੈ ਜੀ, ਬਹੁਤ ਸੋਹਣਾ ਫਿੱਕਾ ਪੀਲਾ ਰੰਗ ਕਹਿ ਸਕਦੇ ਹਾਂ ਆਪਾਂ, ਬਹੁਤ ਸੋਹਣਾ ਫਿੱਕਾ ਰੰਗ। ਟਿਸਟਾ ਬ੍ਰਾਂਡ ਦੇ ਸੂਟ ਹੈ ਜੀ, ਕੋਈ ਲਾਈਨਿੰਗ ਨਹੀਂ ਲੱਗਣੀ ਕਿਸੇ ਵੀ ਸੂਟ ਨੂੰ, ਵਿਦਆਊਟ ਲਾਈਨਿੰਗ ਸੂਟ ਬਣਨਗੇ। ਪ੍ਰਿੰਟ ਦੇਖੋ ਕਿੰਨਾ ਪਿਆਰਾ ਹੈ ਤੇ ਨਾਲ ਮੈਚਿੰਗ ਬਾਟਮ ਹੈ ਜੀ। ਲਾਈਟ ਜਿਹਾ ਯੈਲੋ ਕਲਰ, 1200 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਇਹਦੇ ਵਿੱਚ ਡਾਰਕ ਕਲਰ ਹੈ, ਬਲੈਕ ਦੇ ਨਾਲ ਹੈ ਜੀ ਇਹ, ਬਲੈਕ ਬਾਟਮ ਹੈ ਨਾਲ ਮਜੰਟਾ ਕਲਰ ਦੀ ਪ੍ਰਿੰਟਿੰਗ ਦੇ ਨਾਲ। ਇਸ ਦੇ ਨਾਲ ਤੁਸੀਂ ਮਜੰਟਾ ਕਲਰ ਦਾ ਦੁਪੱਟਾ ਲੈ ਲਓਗੇ, ਬਹੁਤ ਸੋਹਣੀ ਲੁੱਕ ਆਣੀ ਹੈ ਜੀ ਸੂਟ ਦੀ। ਪ੍ਰਿੰਟ ਕਿੰਨਾ ਪਿਆਰਾ, ਮੈਚਿੰਗ ਬਾਟਮ ਦੇ ਨਾਲ ਇਹ ਲੁੱਕ ਆ ਜਾਣੀ ਸੂਟ। 1200 ਪ੍ਰਾਈਸ ਦੇ ਨਾਲ ਮੈਂ ਤੁਹਾਨੂੰ ਮੈਚਿੰਗ ਸੂਟ ਦਿਖਾਇਆ ਜੀ, 1200 ਪ੍ਰਾਈਸ ਦੇ ਨਾਲ। ਤੇ ਨੈਕਸਟ ਸੂਟ ਆ ਗਏ, ਦੁਪੱਟੇ ਵਾਲੇ ਸੂਟ ਹੋਣਗੇ ਟਿਸਟਾ ਬ੍ਰਾਂਡ ਦੇ ਹੀ। ਟਿਸਟਾ ਬ੍ਰਾਂਡ ਦੇ ਹੀ ਸੂਟ ਹੈ ਜੀ, ਕੋਟਾ ਦੁਪੱਟੇ ਦੇ ਨਾਲ। ਉਹ ਕਿੰਨਾ ਪਿਆਰਾ ਸੂਟ ਹੈ, ਬੜਾ ਸੋਹਣਾ ਗਾਜਰੀ ਜੀ ਟੋਨ ਦੇ ਵਿੱਚ ਸੂਟ ਹੈ। 2.5 ਮੀਟਰ ਦੀ ਸ਼ਰਟ ਦੀ ਕੱਟ ਰਹਿਣੀ ਹੈ, 2.5 ਮੀਟਰ ਦੀ ਉਹ ਮੈਚਿੰਗ ਬਾਟਮ ਦੀ। ਮੈਚਿੰਗ ਸੂਟ ਹੈ ਜੀ ਟਿਸਟਾ ਬ੍ਰਾਂਡ ਦਾ। ਪਹਿਲਾਂ ਤਾਂ ਪ੍ਰਿੰਟ ਦੇਖੋ ਕਿੰਨਾ ਪਿਆਰਾ ਹੈ, ਕਰੀਮ ਫੁੱਲਾਂ ਦੇ ਨਾਲ ਬਹੁਤ ਸੋਹਣੀ ਪ੍ਰਿੰਟਿੰਗ, ਨਾਲ ਗਾਜਰੀ ਕਲਰ ਦੀ ਉਹ ਸੈਲਫ ਦੇ ਵਿੱਚ ਬਾਟਮ ਹੈ। ਕੋਈ ਲਾਈਨਿੰਗ ਨਹੀਂ ਲੱਗਣੀ ਜੀ ਸੂਟ ਨੂੰ, ਵਿਦਆਊਟ ਲਾਈਨਿੰਗ ਸੂਟ ਬਣਨਾ ਇਹ। ਤੇ ਨਾਲ ਹੈਗਾ ਕੋਟੇ ਦਾ ਦੁਪੱਟਾ, ਪੂਰਾ 2.5 ਮੀਟਰ ਦਾ ਦੁਪੱਟਾ ਰਹਿਣਾ, ਪੂਰਾ 2.5 ਮੀਟਰ ਦਾ ਦੁਪੱਟਾ। ਇਹ ਲੁੱਕ ਆ ਜਾਣੀ ਸੂਟ ਦੀ। 2700 ਪ੍ਰਾਈਸ ਹੈ ਜੀ, 2700 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਨੈਕਸਟ ਆ ਗਿਆ ਫਰੋਜ਼ੀ ਕਲਰ, ਸੋਹਣਾ ਫਰੋਜ਼ੀ ਕਲਰ ਹੈ, ਨਾਲ ਟਿਸਟਾ ਬ੍ਰਾਂਡ ਦੀ ਉਹ ਬਾਟਮ ਰਹੂਗੀ ਜੀ, ਟਿਸਟਾ ਬ੍ਰਾਂਡ ਦੀ ਉਹ ਸ਼ਰਟ ਹੈ। ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ ਸੂਟ ਬਣਨਗੇ। ਪ੍ਰਿੰਟ ਦੇਖੋ ਕਿੰਨਾ ਪਿਆਰਾ, ਫਰੋਜ਼ੀ ਕਲਰ ਦੇ ਵਿੱਚ ਸੂਟ ਹੈ, ਟਿਸਟਾ ਬ੍ਰਾਂਡ ਦੀ ਉਹ ਨਾਲ ਮੈਚਿੰਗ ਬਾਟਮ ਹੈ ਤੇ ਨਾਲ ਕੋਟੇ ਦਾ ਦੁਪੱਟਾ। 2.5 ਮੀਟਰ ਦਾ ਦੁਪੱਟਾ, 2700 ਪ੍ਰਾਈਸ ਹੈ, 2700 ਪ੍ਰਾਈਸ ਹੈ। ਨੈਕਸਟ ਆ ਗਿਆ ਮਾਊਸ ਕਲਰ ਦੇ ਵਿੱਚ, ਬਹੁਤ ਸੋਹਣਾ ਮਾਊਸ ਕਲਰ ਦੇ ਵਿੱਚ ਸੂਟ ਹੈ।
ਪ੍ਰਿੰਟ ਦੇਖੋ ਕਿੰਨਾ ਪਿਆਰਾ, ਪਿੰਕ ਕਲਰ ਦੇ ਫਲਾਵਰਸ ਦੇ ਨਾਲ ਬੜਾ ਪਿਆਰਾ ਸਰਦਾਰੀ ਸੂਟ ਹੈ। ਨਾਲ ਮੈਚਿੰਗ ਮਾਊਸ ਕਲਰ ਦੇ ਵਿੱਚ ਬਾਟਮ ਤੇ ਨਾਲ ਹੈਗਾ ਕੋਟੇ ਦਾ ਪੂਰਾ 2.5 ਮੀਟਰ ਦਾ ਦੁਪੱਟਾ ਰਹਿਣਾ। ਬਹੁਤ ਪਿਆਰੇ ਸਰਦਾਰੀ ਸੂਟ, ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ ਬਣਨਗੇ। ਇਹ ਲੁੱਕ ਆਉਣੀ ਸੂਟ ਦੀ। 2700 ਪ੍ਰਾਈਸ ਹੈ। ਨੈਕਸਟ ਆ ਗਿਆ ਇਹਦੇ ਵਿੱਚ ਫਰੋਜ਼ੀ ਕਲਰ, ਮੈਚਿੰਗ ਦੇ ਵਿੱਚ ਹੀ ਹੈ ਜੀ। ਟਿਸਟਾ ਬ੍ਰਾਂਡ ਦਾ ਸੂਟ ਹੈ। ਪ੍ਰਿੰਟ ਦੇਖੋ ਕਿੰਨਾ ਪਿਆਰਾ, ਪਿਆਰੀ ਪ੍ਰਿੰਟਿੰਗ, ਬਹੁਤ ਸੋਹਣੀ ਪ੍ਰਿੰਟਿੰਗ ਹੈ ਸੂਟ ਦੀ। ਪ੍ਰੋਪਰ ਫਰੋਜ਼ੀ ਕਲਰ ਹੈ ਜੀ, ਜਿਹੜਾ ਲਾਈਟ ਫਰੋਜ਼ੀ ਕਲਰ ਹੁੰਦਾ। ਨਾਲ ਬਾਟਮ ਤੇ ਨਾਲ ਕੋਟੇ ਦਾ ਹੀ ਦੁਪੱਟਾ। 2700 ਪ੍ਰਾਈਸ ਹੈ ਜੀ, 2700 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਤੇ ਨੈਕਸਟ ਆ ਗਿਆ ਜੀ ਟਿਸਟਾ ਬ੍ਰਾਂਡ ਦਾ, ਬੜਾ ਸੋਹਣਾ ਇਹ ਫੈਬਰਿਕ ਹੈ। ਇਹ ਹਲਕੀ ਹਲਕੀ ਲਾਈਨਿੰਗ ਦੇ ਵਿੱਚ ਫੈਬਰਿਕ ਹੈ ਜੀ, ਫੈਬਰਿਕ ਦੇ ਵਿੱਚ ਹੀ ਹੈ ਲਾਈਨਿੰਗ। ਸੂਟ ਨੂੰ ਲਾਈਨਿੰਗ ਨਹੀਂ ਲੱਗਣੀ, ਸੂਟ ਵਿਦਆਊਟ ਲਾਈਨਿੰਗ ਬਣਨਾ, ਪਰ ਜਿਹੜੀ ਪ੍ਰਿੰਟਿੰਗ ਹੈ ਉਹ ਲਾਈਨਿੰਗ ਦੇ ਵਿੱਚ ਹੈ ਜੀ ਸੂਟ ਦੀ। ਬੜਾ ਸੋਹਣਾ ਅੰਗੂਰੀ ਰੰਗ ਹੈ, ਪ੍ਰਿੰਟ ਦੇਖੋ ਸੂਟ ਦਾ ਕਿੰਨਾ ਪਿਆਰਾ, ਬਹੁਤ ਪਿਆਰਾ ਸੂਟ ਅੰਗੂਰੀ ਰੰਗ ਦੇ ਵਿੱਚ ਤੇ ਨਾਲ ਮੈਚਿੰਗ ਬਾਟਮ। ਇਹ ਅਲੱਗ ਜਿਹਾ ਫੈਬਰਿਕ ਹੈ ਜੀ, ਬਹੁਤ ਸੋਹਣਾ ਟਿਸਟਾ ਬ੍ਰਾਂਡ ਦਾ, ਕੋਈ ਲਾਈਨਿੰਗ ਨਹੀਂ ਲੱਗਣੀ। ਤੇ ਨਾਲ ਹੈਗਾ ਦੁਪੱਟਾ ਕੋਟੇ ਦਾ, ਪੂਰਾ 2.5 ਮੀਟਰ ਦਾ ਦੁਪੱਟਾ ਦਿਖਾ ਦਿੰਦੀ, ਬਿਲਕੁਲ ਸੌਫਟ ਦੇ ਵਿੱਚ। ਇਹ ਦੇਖੋ ਕਿੰਨਾ ਪਿਆਰਾ ਸੂਟ ਹੈ। 3000 ਪ੍ਰਾਈਸ ਹੈ ਜੀ, 3000 ਪ੍ਰਾਈਸ ਦੇ ਨਾਲ ਆਪਣਾ ਇਹ ਸਿੰਗਲ ਹੈ ਜੀ ਸੂਟ, 3000 ਪ੍ਰਾਈਸ ਦੇ ਨਾਲ। ਬਹੁਤ ਸੋਹਣਾ ਫੈਬਰਿਕ ਹੈ, ਵਿਦਆਊਟ ਲਾਈਨਿੰਗ ਸੂਟ ਬਣਨਗੇ ਅੱਜ ਕੇ ਸਾਰੇ ਸੂਟ ਜਿਹੜੇ ਮੈਂ ਤੁਹਾਨੂੰ ਦਿਖਾਇਆ, ਕਿਸੇ ਸੂਟ ਤੇ ਲਾਈਨਿੰਗ ਨਹੀਂ ਲੱਗਣੀ ਹੈਗੀ। ਟਿਸਟਾ ਬ੍ਰਾਂਡ ਦੇ ਸੂਟ ਹੈ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ thank you, thank you very much.